ਅਹਿਮਦਾਬਾਦ ਦੇ ਵਿੱਚ ਹੋਏ ਪਲੇਨ ਕ੍ਰੈਸ਼ ਦੇ ਵਿੱਚ ਜਿੱਥੇ ਸੈਂਕੜੇ ਲੋਕਾਂ ਦੀ ਜਾਨ ਜਾ ਚੁੱਕੀ ਹੈ, ਉੱਥੇ ਹੀ ਹਲਕਾ ਘਨੌਰ ਦੇ ਅਧੀਨ ਪੈਂਦੇ ਪਿੰਡ ਉਲਾਣਾ ਦੇ ਵਿੱਚ ਰਹਿਣ ਵਾਲੇ ਇੱਕ Anju Sharma, 52 ਸਾਲ ਜਿਨ੍ਹਾਂ ਦੀ ਉਮਰ ਦੱਸੀ ਜਾ ਰਹੀ ਹੈ, ਉਹਨਾਂ ਦੀ ਵੀ ਮੌਤ ਹੋ ਜਾਣ ਦੀ ਜਾਣਕਾਰੀ ਮਿਲੀ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਹਲਕਾ ਘਨੌਰ ਦੇ ਅਧੀਨ ਪੈਂਦੇ ਪਿੰਡ ਉਲਾਣਾ ਦੇ ਵਿੱਚ। ਜਿਨ੍ਹਾਂ ਦੀ ਮੌਤ ਹੋਈ ਹੈ Anju Sharma, ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਹਨ। ਬੜੀ ਦੁਖਦ ਜੋ ਇਹ ਘਟਨਾ ਜੋ ਵਾਪਰੀ ਹੈ ਕੱਲ੍ਹ ਬੀਤੇ ਦਿਨ। ਸੋ ਅਸੀਂ ਗੱਲ ਕਰ ਲੈਂਦੇ ਹਾਂ, ਜਿਹੜੇ Anju Sharma ਹਲਕਾ ਘਨੌਰ ਦੇ ਪਿੰਡ ਉਲਾਣਾ ਦੇ ਰਹਿਣ ਵਾਲੇ ਸਨ, ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਸਾਡੇ ਨਾਲ ਮੌਜੂਦ ਹਨ, ਅਸੀਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬੜੀ ਦੁਖਦ ਘਟਨਾ ਹੈ ਜੀ ਜਿਹੜੀ ਕੱਲ੍ਹ ਘਟਨਾ ਵਾਪਰੀ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ। ਜਿਹੜੇ Anju Sharma ਜੀ ਸਨ, ਉਹ ਤੁਹਾਡੇ ਕੀ ਲੱਗਦੇ ਸਨ?
ਉਹ ਮੇਰੇ ਜਠਾਣੀ ਸੀਗੀ ਜੀ। ਉਹ ਬਹੁਤ ਅੱਛੇ, ਬਹੁਤ ਮਿਲਣਸਾਰ, ਖੁਸ਼ ਮਿਜਾਜ ਅਤੇ ਜ਼ਿੰਦਗੀ ਜੀਣ ਵਾਲੇ ਸੀ। ਉਹਨਾਂ ਨੂੰ ਕੁਛ ਨਹੀਂ ਇੱਦਾਂ ਨਹੀਂ ਲੱਗਦਾ ਸੀਗਾ ਵੀ ਹਾਂ ਕੁਛ ਇਸ ਤਰ੍ਹਾਂ ਹੋ ਸਕਦਾ। ਬਹੁਤ ਖੁਸ਼ ਮਿਜਾਜ, ਬਹੁਤ ਮਿਲਣਸਾਰ, ਪਰਿਵਾਰ ਨਾਲ ਇਕੱਠੇ ਰਹਿਣ ਵਾਲੇ, ਬਹੁਤ ਅੱਛੇ ਇਨਸਾਨ, ਸਾਰੇ ਪਰਿਵਾਰ ਨੂੰ ਨਾਲ ਲੈ ਕੇ ਚੱਲਣ ਵਾਲੇ ਸੀ। ਸਾਨੂੰ ਉਹਨਾਂ ਦੀ ਘਾਟ ਕਦੇ ਨਹੀਂ ਪੂਰੀ ਹੋ ਸਕਦੀ।
ਭੈਣ ਜੀ, Anju Sharma ਜੀ ਮਤਲਬ ਰਹਿਣ ਵਾਲੇ ਇੱਥੇ ਦੇ ਸੀਗੇ ਜਾਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਵਡੋਦਰਾ ਰਹਿੰਦੇ ਨੇ, ਇੱਥੇ ਕਦੋਂ ਆਏ ਸੀ ਉਹ?
ਇਹ ਰਹਿਣ ਵਾਲੇ ਤਾਂ ਇੱਥੇ ਦੇ ਹੀ ਨੇ, ਵਿਆਹ ਸ਼ਾਦੀ ਵੀ ਉਹਨਾਂ ਦੀ ਇੱਥੇ ਹੀ ਹੋਈ ਹੈ। ਲੇਕਿਨ ਜੋ ਮੇਰੇ ਜੇਠ ਪਵਨ ਸ਼ਰਮਾ ਜੀ ਸੀ, ਉਹ ਬਾਹਰ ਬਿਜ਼ਨਸ ਕਰਦੇ ਸੀਗੇ, ਉਹ ਉੱਥੇ ਫਿਰ ਰਹਿਣ ਲੱਗੇ ਸੀਗੇ ਅਤੇ ਉਹ ਇੱਥੇ ਫੰਕਸ਼ਨ ਵਗੈਰਾ 'ਚ ਕੋਈ ਦੁੱਖ ਸੁੱਖ 'ਚ ਆਉਂਦੇ ਸੀਗੇ। ਹੁਣ ਮੇਰੇ ਬੇਟੇ ਦੀ ਸ਼ਾਦੀ ਹੋਈ ਸੀ ਵਿਸ਼ਾਲ ਸ਼ਰਮਾ ਦੀ, ਉਸ ਦੇ ਵਿੱਚ ਉਹ 3 ਮਹੀਨੇ ਪਹਿਲਾਂ ਆ ਕੇ ਗਏ ਆ। ਸਾਰਾ ਵਧੀਆ ਨਾ ਰਿਹਾ, ਕੋਈ ਯਾਦ ਚੇਤੇ ਵੀ ਨਹੀਂ ਸੀ ਵੀ ਇਸ ਤਰ੍ਹਾਂ ਦਾ ਕੋਈ ਉਹਨਾਂ ਦੇ ਉੱਪਰ ਇਹੋ ਜਿਹਾ ਕੁਛ ਹੋਏਗਾ। ਬਸ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਉਸ ਦੀਆਂ ਦੋ ਬੇਟੀਆਂ ਨੇ ਉਹਨਾਂ ਦੀਆਂ, ਦੋ ਜਵਾਈ ਹੈ। ਬੇਟੀ ਇੱਕ ਲੰਡਨ 'ਚ ਰਹਿੰਦੀ ਹੈ ਨਿੰਮੀ ਸ਼ਰਮਾ ਅਤੇ ਇੱਕ ਬੇਟੀ ਹਨੀ ਸ਼ਰਮਾ ਜਿਹੜੀ ਉਹ ਵਡੋਦਰਾ 'ਚ ਹੀ ਉਹਨਾਂ ਦੀ ਸ਼ਾਦੀ ਹੋਈ ਹੈ। ਉਹਨਾਂ ਦਾ ਉੱਥੇ ਆਪਣਾ ਘਰ ਬਣਾਇਆ ਹੋਇਆ। ਬਸ ਉਹ ਇੱਥੇ ਜਲਾਣੇ ਦੇ ਵਿੱਚ ਆਉਂਦੇ ਆ ਤਾਂ ਉਹ ਇਸ ਸੁੱਖ ਦੁੱਖ ਦੇ ਵਿੱਚ ਅਤੇ ਉੱਦਾਂ ਆਪਣਾ ਛੁੱਟੀਆਂ ਵਗੈਰਾ ਇੰਜੋਏ ਕਰਨ, ਘੁੰਮਣ ਫਿਰਨ ਵਗੈਰਾ ਆਉਂਦੇ ਰਹਿੰਦੇ ਸੀਗੇ।
ਆਪਣੀ ਬੇਟੀ ਨੂੰ ਮਿਲਣ ਜਾ ਰਹੇ ਸੀ ਉੱਥੇ ਉਹ?
ਹਾਂਜੀ, ਉਹ ਆਪਣੀ ਬੇਟੀ ਨਿੰਮੀ ਸ਼ਰਮਾ ਨੂੰ ਮਿਲਣ ਜਾ ਰਹੇ ਸੀ, ਜਾਂਦੇ ਰਹਿੰਦੇ ਸੀਗੇ ਪਹਿਲਾਂ ਵੀ, ਹੁਣ ਫਿਰ ਦੁਬਾਰਾ 6 ਮਹੀਨੇ ਲਈ ਜਾਣ ਲਈ ਜਾ ਰਹੇ ਸੀਗੇ।
ਜਿਸ ਤਰ੍ਹਾਂ ਤੁਸੀਂ ਦਿਖਾ ਰਹੇ ਸੀ ਹੁਣ ਕਿ ਇੱਕ ਉਹਨਾਂ ਨੇ ਸਟੇਟਸ ਦੇ ਉੱਪਰ ਆਪਣਾ ਇੱਕ ਗਾਣਾ ਇੱਦਾਂ ਦਾ ਲਾਇਆ ਹੋਇਆ ਸੀਗਾ, ਮਤਲਬ ਇੱਕ ਬਹੁਤ ਹੀ ਇਹ ਦੁਖਦ ਘਟਨਾ ਵੀ ਹੈ, ਆਪਾਂ ਦੇਖਦੇ ਹਾਂ ਤਾਂ ਬਹੁਤ ਦੁਖਦ ਘਟਨਾ ਹੈ, ਸੈਂਕੜੇ ਲੋਕਾਂ ਦੀ ਇਹਦੇ ਜਾਨ ਜਾ ਚੁੱਕੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕੀ ਕਹਾਂਗੀ ਹੁਣ, ਅਸੀਂ ਤਾਂ ਉਹਨਾਂ ਨੂੰ ਇੱਦਾਂ ਹੀ ਕਹਿੰਦੇ ਸੀਗੇ ਵੀ ਉਹਨਾਂ ਦਾ ਸਟੇਟਸ ਦੇਖ ਕੇ ਇੰਨਾ ਮਨ ਨੂੰ ਦੁੱਖ ਹੋ ਰਿਹਾ ਕਿ ਉਹ ਉਹਨਾਂ ਨੂੰ ਪਤਾ ਨਹੀਂ ਜਿਵੇਂ ਇੱਦਾਂ ਲੱਗ ਰਿਹਾ ਸੀਗਾ ਵੀ ਜਿਹੜਾ ਜੀਣਾ ਬੰਦੇ ਨੂੰ, ਜਿਸ ਤਰ੍ਹਾਂ ਇਨਸਾਨ ਨੇ ਜੀਣਾ ਤਾਂ ਖੁੱਲ੍ਹ ਕੇ ਜੀਓ। ਪਤਾ ਨਹੀਂ ਅਗਲਾ ਪਲ ਆਪਣਾ ਆਉਣਾ ਜਾਂ ਨਹੀਂ ਆਉਣਾ, ਉਹਨਾਂ ਦਾ ਕੀ ਉਹਨਾਂ ਨੂੰ ਉਹ ਮਹਿਸੂਸ ਹੋ ਰਿਹਾ ਸੀ ਜਾਂ ਕੋਈ ਕੁਛ ਵੀ ਥੀ, ਪਰ ਉਹ ਇੱਦਾਂ ਦੇ ਹੈ ਨਹੀਂ ਸੀਗੇ ਕਿ ਉਹ ਤਾਂ ਫਰੈਂਕ ਸੀ, ਐਨ ਵਧੀਆ ਜ਼ਿੰਦਗੀ ਜਿਉਂਦੇ ਸੀਗੇ।
ਭੈਣ ਜੀ, ਮਨੂ ਸ਼ਰਮਾ, ਇਹ ਜਿਹੜੇ ਭੈਣ ਜੀ ਨੇ ਜਿਹਨਾਂ ਦੀ ਡੈਥ ਹੋਈ, Anju Sharma ਜੀ, ਇਹ ਲਾਸਟ ਜਦੋਂ ਇੱਥੇ ਕਦੋਂ ਆਏ ਸੀ ਇੱਥੇ?
ਇਹ ਮੇਰੇ ਬੇਟੇ ਦੀ ਸ਼ਾਦੀ 'ਚ ਆਏ ਸੀਗੇ ਜੀ 3 ਮਹੀਨੇ ਪਹਿਲਾਂ।
ਕਿਵੇਂ ਕਿਵੇਂ ਦਾ ਸੁਭਾਅ ਸੀ ਇਹਨਾਂ ਦਾ?
ਇਹਨਾਂ ਦਾ ਸੁਭਾਅ ਬਹੁਤ ਅੱਛਾ ਸੀਗਾ ਜੀ ਸਭ ਨਾਲ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਬਹੁਤ ਮਿਲਣਸਾਰ ਸੀਗੇ। ਕਿਸੇ ਨਾਲ ਵੀ ਇਹਨਾਂ ਦੀ ਬੈਰ ਵਿਰੋਧ ਕਿਸੇ ਵੀ ਕਿਸਮ ਦੇ ਇਹਨਾਂ ਦੀ ਹੁੰਦੀ ਨਹੀਂ ਸੀ। ਹਸਨ ਹਰ ਇੱਕ ਨਾਲ, ਪਿੰਡ ਦੇ ਵਿੱਚ ਵੀ ਅਤੇ ਬਾਹਰ ਰਿਸ਼ਤੇਦਾਰਾਂ ਨਾਲ ਵੀ, ਸਭ ਨਾਲ ਵਧੀਆ ਸੁਭਾਅ ਸੀ ਇਹਨਾਂ ਦਾ। ਕਦੇ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਸੀ ਇਹ।
ਜੇ ਹੁਣ ਸੰਸਕਾਰ ਦੀ ਆਪਾਂ ਗੱਲ ਕਰੀਏ, ਅੰਤਿਮ ਸੰਸਕਾਰ ਇੱਥੇ ਕੀਤਾ ਜਾਏਗਾ ਜਾਂ ਬੜੋਦਰਾ 'ਚ ਕੀਤਾ ਜਾਏਗਾ?
ਨਹੀਂ ਜੀ, ਉਹ ਤਾਂ ਬੜੋਦਰਾ 'ਚ ਹੀ ਅਸੀਂ ਸਾਰੇ ਜਾ ਰਹੇ ਹਾਂ ਉੱਥੇ ਹੁਣ ਬੜੋਦਰਾ। ਸ਼ਾਮ 6 ਵਜੇ ਦੀ ਸਾਡੀ ਟਿਕਟ ਬੁੱਕ ਹੋਈ ਹੈ। ਉਹ ਬੋਲਿਆ 72 ਘੰਟੇ ਬਾਅਦ ਉਹਨਾਂ ਨੂੰ ਦਿੱਤਾ ਜਾਏਗਾ। ਇਸ ਕਰਕੇ ਜਦ ਤੱਕ ਪਹੁੰਚ ਜਾਏਂਗੇ ਤਾਂ ਬੜੋਦਰਾ ਹੀ ਉਹਨਾਂ ਦਾ ਸੰਸਕਾਰ ਹੋਏਗਾ।
ਉਹਨਾਂ ਦੇ ਇੰਗਲੈਂਡ ਤੋਂ ਫਿਰ ਜਿਹੜੇ ਬੇਟੀ ਸੀ ਉਹ ਵੀ ਆ ਰਹੇ ਨੇ?
ਹਾਂਜੀ, ਉਹ ਵੀ ਪਹੁੰਚਣ ਵਾਲੇ ਹੀ ਆ ਬਸ।
ਤੁਹਾਡੇ ਪਰਿਵਾਰ 'ਚੋਂ ਇੱਥੋਂ ਕੌਣ ਕੌਣ ਜਾ ਰਿਹਾ ਹੈ?
ਇੱਥੋਂ ਮੇਰੇ ਜੇਠ ਹੈ ਦਰਸ਼ਨ ਕੁਮਾਰ ਜੀ, ਜੇਠਾਣੀ ਕਾਂਤਾ ਰਾਣੀ ਹੈ, ਮੇਰੇ ਹਸਬੈਂਡ ਹੈ ਰਾਜ ਕੁਮਾਰ ਅਤੇ ਮੇਰੀ ਨਣਦ ਹੈ ਦਰਸ਼ਨੀ, ਉਹਨਾਂ ਦੇ ਹਸਬੈਂਡ ਨੇ।
ਠੀਕ ਹੈ।
ਹਾਂਜੀ।
ਸੋ ਇਹ ਸਨ ਜਿਨ੍ਹਾਂ ਦੀ ਪਲੇਨ ਹਾਦਸੇ ਦੇ ਵਿੱਚ Anju Sharma ਜਿਨ੍ਹਾਂ ਦੀ ਮੌਤ ਹੋਈ ਹੈ, 52 ਸਾਲ ਦੇ ਸਨ, ਉਹਨਾਂ ਦੇ ਦਰਾਣੀ ਸਨ, ਇੱਥੇ ਰਹਿੰਦੇ ਨੇ ਪਿੰਡ ਉਲਾਣਾ ਦੇ ਵਿੱਚ, ਹਲਕਾ ਘਨੌਰ ਦੇ ਵਿੱਚ ਇਹ ਪਿੰਡ ਉਲਾਣਾ ਪੈਂਦਾ ਹੈ। ਇਹਨਾਂ ਦਾ ਕਹਿਣਾ ਹੈ ਕਿ ਜੋ ਉਹਨਾਂ ਦਾ ਅੰਤਿਮ ਸੰਸਕਾਰ ਹੈ ਉਹ ਅੰਤਿਮ ਸੰਸਕਾਰ ਬੜੋਦਰਾ ਦੇ ਵਿੱਚ ਹੀ ਕੀਤਾ ਜਾਏਗਾ। ਇੱਥੋਂ ਪਿੰਡ ਉਲਾਣਾ ਚੋਂ ਸਾਰਾ ਪਰਿਵਾਰ, ਆਪਣੇ ਸਾਰੇ ਪਰਿਵਾਰ ਦੇ ਜੋ ਮੈਂਬਰ ਹਨ, ਉਹ ਉੱਥੇ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ ਪਹੁੰਚ ਕੇ ਸ਼ਿਰਕਤ ਕਰਨਗੇ। ਰਾਜਪੁਰਾ ਤੋਂ Dainik Savera ਦੇ ਲਈ ਮਨਜੀਤ ਧਵਨ ਦੀ ਰਿਪੋਰਟ।